ਸੋਲਾਂ ਸੌ ਨੜਿੰਨਵੇਂ ਦੀ ਵਿਸਾਖੀ ਦਾ ਦਿਨ ਹੈ। ਦਸਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਖਾਲਸੇ ਦੀ ਸਿਰਜਣਾ ਕੀਤੀ ਗਈ। ਗੁਰੂ ਸਾਹਿਬ ਵੱਲੋਂ ਖਾਲਸੇ ਦੀ ਸਿਰਜਣਾ ਕਰਕੇ ਸਦੀਆਂ ਤੋਂ ਗੁਲਾਮੀ ਵਾਲਾ ਜੀਵਨ ਜੀ ਰਹੇ ਲੋਕਾਂ ਨੂੰ ਆਤਮ ਵਿਸ਼ਵਾਸੀ ਬਣਾਇਆ ਗਿਆ। ਸੋ ਵੇਖੋ ਸਾਡੀ ਅੱਜ ਦੀ ਇੱਕ ਖਾਸ ਪੇਸ਼ਕਸ਼।
ਉਹ ਇਸ ਗੱਲੋਂ ਕਿ ਬਹੁਤ ਸਾਰੀਆਂ ਸਰਕਾਰੀ ਰੋਕਾਂ ਦੇ ਬਾਵਜੂਦ, ਕਿਉਂਕਿ ਜਦੋਂ ਗੁਰੂ ਘਰ ਸੰਗਤ ਆਉਂਦੀ ਹੈ, ਮੱਥਾ ਟੇਕਦੀ ਹੈ, ਦਰਸ਼ਨ ਦੀਦਾਰ ਕਰਦੀ ਹੈ, ਤੇ ਰਾਹ ਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਸਿੱਖ ਜਿਹੜੇ ਹੈ ਸੰਗਤਾਂ ਦੀ ਸੇਵਾ ਕਰਦੇ ਹੈ। ਕੋਈ ਲੰਗਰ ਲਾਉਂਦਾ ਹੈ, ਕੋਈ ਜਲ ਛਕਾਉਂਦਾ ਹੈ, ਕੋਈ ਦੁੱਧ ਛਕਾਉਂਦਾ ਹੈ, ਕੋਈ ਜਲੇਬੀਆਂ ਛਕਾਉਂਦਾ ਹੈ, ਕੋਈ ਰਸਤੇ ਸਾਫ਼ ਕਰਦਾ ਹੈ, ਕਿਉਂਕਿ ਪਤਾ ਹੁੰਦਾ ਹੈ ਕਿ ਇਹ ਸਾਰੀ ਸੰਗਤ ਜਿਹੜੀ ਹੈ ਇਹ ਗੁਰੂ ਕੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਦਰਸ਼ਨ ਕਰਨ ਜਾ ਰਹੀ ਹੈ। ਪਰ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸਰਕਾਰ ਨੇ ਗੁਰੂ ਘਰ ਆਉਣ ਵਾਲੀ ਸੰਗਤ ਦੀਆਂ ਤਲਾਸ਼ੀਆਂ ਲਈਆਂ। ਚਲੋ, ਸਰਕਾਰ ਦੀਆਂ ਆਪਣੀਆਂ ਮਜਬੂਰੀਆਂ, ਪਰ ਇਹਦੇ ਬਾਵਜੂਦ ਤੁਸੀਂ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਹਾਜ਼ਰ ਹੋਏ ਹੋ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ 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 ਧੰਨਵਾਦ ਕਰਦਾ। ਖਾਲਸਾ ਸਾਜਨਾ ਦਿਵਸ ਸਿੱਖ ਪੰਥ ਦਾ ਮਹਾਨ ਪਾਵਨ ਪਵਿੱਤਰ ਪਰਵ ਹੈ, ਗੌਰਵਮਈ ਪਰਵ ਹੈ, ਔਰ ਮੈਂ ਇਸ ਪਰਵ ਦੀਆਂ ਸਮੁੱਚੇ ਗੁਰੂ ਖਾਲਸਾ ਪੰਥ ਨੂੰ, ਦੁਨੀਆ ਭਰ ਦੇ ਵਿੱਚ ਬੈਠੀ ਸਿੱਖ ਸੰਗਤ ਨੂੰ ਬਹੁਤ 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 ਵਧਾਈ ਵੀ ਦਿੰਦਾ। ਹੁਣ ਆਪਾਂ ਨੇ ਸ਼ਸਤਰਾਂ ਦੇ ਵੀ ਦਰਸ਼ਨ ਕਰਨੇ ਨੇ, ਕਿਉਂਕਿ ਸ਼ਸਤਰ ਦੀ ਬੜੀ ਵੱਡੀ ਮਹੱਤਤਾ ਹੈ। ਮੈਂ ਬੇਨਤੀ ਕਰਾਂਗਾ ਤਖਤ ਸਾਹਿਬ ਜੀ ਦੇ ਸੇਵਾਦਾਰਾਂ ਨੂੰ ਕਿ ਉਹ ਸਿੱਖ ਸੰਗਤ ਨੂੰ ਇਸ ਅਸਥਾਨ ਦੇ ਉੱਤੇ ਸੁਸ਼ੋਭਿਤ ਸਤਿਗੁਰਾਂ ਦੇ ਪਾਵਨ ਪਵਿੱਤਰ ਸ਼ਸਤਰਾਂ ਦੇ ਦਰਸ਼ਨ ਜਿਹੜੇ ਹੈ ਉਹ ਕਰਵਾਉਣ। ਸਤਿ ਸ੍ਰੀ ਅਕਾਲ। ਇਹ ਸ੍ਰੀ ਸਾਹਿਬ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਗਾਤਰੇ ਦੀ ਹੈ। ਸਾਧ ਸੰਗਤ ਜੀ, ਇਹ ਸ੍ਰੀ ਸਾਹਿਬ ਦੀ ਬਹੁਤ ਵੱਡੀ ਮਹਾਨਤਾ ਹੈ ਸਿੱਖ ਪੰਥ ਦੇ ਅੰਦਰ, ਸਿੱਖ ਪਰੰਪਰਾ ਦੇ ਅੰਦਰ। ਇਹ ਸ੍ਰੀ ਸਾਹਿਬ ਹੀ ਹੈ ਜਿਸ ਨੂੰ ਸਿੱਖ ਪਰੰਪਰਾ ਦੇ ਵਿੱਚ ਕਿਰਪਾਨ ਕਿਹਾ ਜਾਂਦਾ ਹੈ। ਇਹ ਕਿਰਪਾਨ ਹੀ ਹੈ ਜਿਸ ਨੇ ਪੱਛਮ ਵੱਲੋਂ ਆਉਣ ਵਾਲੇ ਹਮਲਾਵਰਾਂ ਦਾ ਰਾਹ ਰੋਕਿਆ। ਇੱਥੇ ਹਮਲਾਵਰ ਆਉਂਦੇ ਸੀ, ਇਥੋਂ ਦੇ ਲੋਕਾਂ ਨੂੰ ਲੁੱਟਦੇ ਸੀ, ਕੁੱਟਦੇ ਸੀ, ਧਨ ਵੀ ਲੁੱਟਦੇ ਸੀ, ਇੱਜ਼ਤਾਂ ਵੀ ਲੁੱਟਦੇ ਸੀ ਤੇ ਬੜੇ ਆਰਾਮ ਦੇ ਨਾਲ ਆਪਣੇ ਆਪਣੇ ਮੁਲਕਾਂ ਦੇ ਵਿੱਚ ਵਾਪਸ ਚਲੇ ਜਾਂਦੇ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਦੇ ਹੱਥ ਅੱਜ ਦੇ ਦਿਨ ਹੀ ਖੰਡੇ ਬਾਟੇ ਦੀ ਪਾਹੁਲ ਛਕਾ ਕੇ ਤੇ ਇਹ ਸਮਝਾ ਦਿੱਤਾ ਕਿ ਇਹ ਜਿਹੜੀ ਤਲਵਾਰ ਹੈ, ਕਿਰਪਾਨ ਹੈ, ਇਹ ਤੁਹਾਡਾ ਅੰਗ ਹੈ, ਇਹਦਾ ਸਤਿਕਾਰ ਵੀ ਕਰਨਾ ਹੈ, ਇਹਦੀ ਸੰਭਾਲ ਵੀ ਕਰਨੀ ਹੈ ਤੇ ਜੇ ਜ਼ੁਲਮ ਹੋ ਰਿਹਾ ਹੋਵੇ, ਜ਼ਬਰ ਹੋ ਰਿਹਾ ਹੋਵੇ ਤੇ ਉੱਥੇ ਇਸ ਦੀ ਸੁਯੋਗ ਵਰਤੋਂ ਵੀ ਕਰਨੀ ਹੈ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਦੇ ਹੱਥ ਅੱਜ ਦੇ ਦਿਨ ਤੇਗ ਪਕੜਾਈ ਤਾਂ ਖਾਲਸੇ ਨੇ ਉਹ ਮੱਲਾਂ ਮਾਰੀਆਂ ਕਿ ਸੌ ਸਾਲ ਦੇ ਅੰਦਰ ਅੰਦਰ ਖਾਲਸੇ ਨੇ ਆਪਣਾ ਵਿਸ਼ਾਲ ਰਾਜ ਭਾਗ ਜਿਹੜਾ ਸੀ ਉਹ ਕਾਇਮ ਕਰ ਲਿਆ। ਅੱਜ ਇਹ ਸਾਡੀ ਪਰੰਪਰਾ ਦਾ ਹਿੱਸਾ ਹੈ ਸ੍ਰੀ ਸਾਹਿਬ। ਅੱਜ ਸਾਡੀ ਲਈ ਇਹ ਬਹੁਤ ਵੱਡਾ ਜਿਹੜਾ ਹੈ, ਇਹ ਇੱਕ ਕਕਾਰ ਵੀ ਹੈ ਪੰਜ ਕਕਾਰਾਂ ਦੇ ਵਿੱਚੋਂ ਸ੍ਰੀ ਸਾਹਿਬ। ਪਰ ਜਿਨ੍ਹਾਂ ਨੂੰ ਨਹੀਂ ਪਤਾ, ਉਹ ਇਸ ਤਲਵਾਰ ਦੇ ਉੱਤੇ ਪਾਬੰਦੀਆਂ ਲਗਾਉਣ ਦੀ ਵੀ ਗੱਲ ਕਰਦੇ ਨੇ। ਭਾਰਤ ਦੀ ਇੱਕ ਸਟੇਟ ਦੇ ਵਿੱਚ ਕੁਝ ਸਿੱਖਾਂ ਦੇ ਉੱਤੇ ਇਸ ਕਰਕੇ ਜਿਹੜਾ ਹੈ ਉਹ ਆਰਮਸ ਐਕਟ ਅਧੀਨ ਪਰਚੇ ਦਰਜ ਕਰ ਦਿੱਤੇ ਗਏ ਕਿ ਉਹਨਾਂ ਦੇ ਘਰੋਂ ਸ੍ਰੀ ਸਾਹਿਬ ਕਿਰਪਾਨਾਂ ਜਿਹੜੀਆਂ ਨੇ ਕੁਝ ਪ੍ਰਾਪਤ ਹੋਈਆਂ ਨੇ। ਤੇ ਸਾਡੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਦੇਸ਼ ਹੈ ਕਿ ਹਰ ਸਿੱਖ ਨੂੰ ਆਪਣੇ ਘਰ ਦੇ ਵਿੱਚ ਤਲਵਾਰ ਜਿਹੜੀ ਹੈ, ਕਿਰਪਾਨ ਜਿਹੜੀ ਹੈ, ਉਹ ਜ਼ਰੂਰ ਰੱਖਣੀ ਚਾਹੀਦੀ ਹੈ। ਤੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ ਤੋਂ ਮੁਨਕਰ ਕਿਵੇਂ ਹੋ ਸਕਦੇ ਹਾਂ? ਪਰ ਮੈਂ ਨਾਲ ਇਹ ਵੀ ਕਹਾਂਗਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੇ ਕਕਾਰ ਵਜੋਂ ਜੇ ਜ਼ਬਰ ਜ਼ੁਲਮ ਦਾ ਟਾਕਰਾ ਕਰਨ ਦੇ ਲਈ ਇਹ ਸਾਨੂੰ ਸ੍ਰੀ ਕਿਰਪਾਨ ਦਿੱਤੀ ਹੈ ਤੇ ਇਹਦਾ ਸਤਿਕਾਰ ਕਰਨਾ ਵੀ ਸਾਡਾ ਫਰਜ਼ ਹੈ। ਇਹਦਾ ਸਤਿਕਾਰ ਕਰਨਾ, ਇਹਦਾ ਅਦਬ ਕਰਨਾ ਜਿਹੜਾ ਹੈ ਉਹ ਸਾਡਾ ਫਰਜ਼ ਹੈ। ਯਹੀ ਹਮਾਰਾ ਪੀਰ, ਇਹਨੂੰ ਪੀਰ ਕਿਹਾ ਪਾਤਸ਼ਾਹ ਨੇ। ਔਰ ਬਹੁਤ ਵੱਡੀ ਗੱਲ ਸਾਡੀ ਪਰੰਪਰਾ ਦੇ ਵਿੱਚੋਂ ਮਿਲਦੀ ਹੈ ਕਿ ਸ਼ਸਤਰਨ ਕੇ ਅਧੀਨ ਹੈ ਰਾਜ। ਰਾਜ ਜਿਹੜਾ ਹੈ ਉਹ ਸ਼ਸਤਰਾਂ ਦੇ ਅਧੀਨ ਹੈ। ਅੱਜ ਦੁਨੀਆ ਦੇ ਵਿੱਚ ਉਹੀ ਮੁਲਕ ਸਭ ਤੋਂ ਵੱਧ ਤਾਕਤਵਰ ਹੈ ਜਿਹਦੇ ਕੋਲੇ ਸਭ ਤੋਂ ਵੱਧ ਸੈਨਿਕ ਸ਼ਕਤੀ ਹੈ, ਜਿਹਦੇ ਕੋਲੇ ਸਭ ਤੋਂ ਵੱਧ ਜਿਹੜੇ ਨੇ ਉਹ ਖਤਰਨਾਕ ਹਥਿਆਰ ਨੇ।
ਉਹੀ ਮੁਲਕ ਜਿਹੜਾ ਦੁਨੀਆ ਦੇ ਵਿੱਚ ਆਪਣਾ ਦਬਦਬਾ ਜਿਹੜਾ ਹੈ ਉਹ ਕਾਇਮ ਰੱਖਦਾ ਹੈ ਔਰ ਰੱਖ ਰਿਹਾ ਹੈ। ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਖਾਲਸੇ ਦਾ ਅੰਗ ਜਿਹੜਾ ਹੈ, ਇਸ ਸ਼ਸਤਰ ਨੂੰ ਤਿੰਨ ਸੌ ਸਾਲ ਤੋਂ ਵੱਧ ਸਮਾਂ ਹੋ ਗਿਆ ਸਾਨੂੰ ਬਖਸ਼ੇ ਨੂੰ, ਸਾਨੂੰ ਬਣਾਏ ਨੂੰ। ਸੋ ਇਸ ਕਰਕੇ ਇਹ ਜਿਹੜੀ ਕਿਰਪਾਨ ਹੈ, ਇਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਗਾਤਰੇ ਦੀ ਹੈ। ਸਾਧ ਸੰਗਤ ਜੀ, ਜਿਸ ਦੇ ਆਪ ਜਿਹੜੇ ਹੈ ਉਹ ਦਰਸ਼ਨ ਦਿਦਾਰੇ ਕਰ ਰਹੇ ਹੋ। ਇਸ ਕਿਰਪਾਨ ਦੇ ਨਾਲ, ਜਿਹਨੂੰ ਅਸੀਂ ਆਗੂ ਨਾਲ ਸ੍ਰੀ ਸਾਹਿਬ ਕਹਿ ਦਿੰਦੇ ਹਾਂ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜਾ ਹੈ ਉਹ ਜੰਗਾਂ ਯੁੱਧਾਂ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਬੋਲੇ ਸੋ ਨਿਹਾਲ। ਇਹ ਬੰਦੂਕ ਹੈ। ਇਸ ਅਸਥਾਨ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਇੱਕ ਸਿੱਖ ਨੇ ਭੇਟ ਕੀਤੀ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਿਸ਼ਾਨਾ ਪਰਖਣਾ ਸੀ ਤੇ ਉਧਰੋਂ ਇਸ ਇਲਾਕੇ ਦਾ ਹਾਕਮ ਚੌਧਰੀ ਡੱਲਾ, ਉਹਦੇ ਮਨ ਦੇ ਵਿੱਚ ਪਾਤਸ਼ਾਹ ਨੇ ਅਭਿਮਾਨ ਦੇਖਿਆ, ਹੰਕਾਰ ਦੇਖਿਆ। ਜਦੋਂ ਚੌਧਰੀ ਡੱਲੇ ਨੇ ਪਾਤਸ਼ਾਹ ਨੂੰ ਕਿਹਾ, ਮਹਾਰਾਜ ਇੰਨੀਆਂ ਮੁਸ਼ਕਲਾਂ ਬਣੀਆਂ, ਤੁਸੀਂ ਮੈਨੂੰ ਆਵਾਜ਼ ਮਾਰਦੇ, ਮੇਰੇ ਕੋਲੇ ਗੱਜ ਗੱਜ ਚੌੜੀਆਂ ਛਾਤੀਆਂ, ਐਡੇ ਵੱਡੇ ਵੱਡੇ ਸੂਰਬੀਰ ਸੀ, ਯੋਧੇ ਸੀ, ਮੈਂ ਤੁਹਾਡੀ ਮਦਦ ਕਰਨ ਵਾਸਤੇ ਆ ਜਾਂਦਾ। ਮਹਾਰਾਜ ਨੇ ਜਾਣਿਆ ਇਹ ਸਾਡਾ ਹੈ ਤਾਂ ਸੇਵਕ, ਪਰ ਇਹਦੇ ਅੰਦਰ ਅਭਿਮਾਨ ਹੈ ਤੇ ਸੇਵਕ ਦੇ ਅੰਦਰ ਕੋਈ ਔਗਣ ਹੋਵੇ, ਇਹ ਗੁਰੂ ਪਿਆਰਿਓ ਸਤਿਗੁਰੂ ਪਾਤਸ਼ਾਹ ਕਦੇ ਬਰਦਾਸ਼ਤ ਨਹੀਂ ਕਰਿਆ ਕਰਦੇ। ਜਿਵੇਂ ਮਾਂ-ਬਾਪ ਬਰਦਾਸ਼ਤ ਨਹੀਂ ਨਾ ਕਰਦੇ ਕਿ ਉਹਨਾਂ ਦੇ ਪੁੱਤਰਾਂ ਧੀਆਂ ਦੇ ਅੰਦਰ ਕੋਈ ਔਗਣ ਹੋਵੇ, ਤੇ ਮਾਂ-ਬਾਪ ਆਪਣੇ ਪੁੱਤਰਾਂ ਧੀਆਂ ਦੇ ਅੰਦਰੋਂ ਔਗਣਾਂ ਨੂੰ ਦੂਰ ਕਰਨ ਦਾ ਯਤਨ ਕਰਦੇ ਆ, ਉਵੇਂ ਸਤਿਗੁਰੂ ਸੱਚੇ ਪਾਤਸ਼ਾਹ ਵੀ ਜਿਹੜੇ ਹੈ ਉਹ ਚਾਹੁੰਦੇ ਆ ਕਿ ਉਹਨਾਂ ਦੇ ਪੁੱਤਰਾਂ ਦੇ ਵਿੱਚ ਕੋਈ ਔਗਣ ਨਾ ਹੋਵੇ, ਨਾ ਉਹਨਾਂ ਦੇ ਪੁੱਤਰ ਨਸ਼ਿਆਂ 'ਚ ਲੱਗਣ, ਨਾ ਉਹਨਾਂ ਦੇ ਪੁੱਤਰਾਂ ਦੇ ਅੰਦਰ ਅਭਿਮਾਨ ਹੋਵੇ, ਨਾ ਉਹਨਾਂ ਦੇ ਪੁੱਤਰਾਂ ਦੇ ਅੰਦਰ ਬੇਈਮਾਨੀ ਹੋਵੇ, ਨਾ ਉਹਨਾਂ ਦੇ ਪੁੱਤਰਾਂ ਦੇ ਅੰਦਰ ਲੋਭ ਲਾਲਚ ਹੋਵੇ। ਤੇ ਜਦੋਂ ਗੁਰੂ ਪਿਆਰਿਓ ਕਿਸੇ ਦੇ ਅੰਦਰ ਇਹ ਔਗਣ ਪੈਦਾ ਹੋ ਜਾਂਦੇ ਹੈ, ਤੇ ਜਿਹੜਾ ਸਤਿਗੁਰੂ ਨੂੰ ਸਮਰਪਿਤ ਹੁੰਦਾ ਹੈ, ਸਤਿਗੁਰੂ ਦਾ ਸੇਵਕ ਹੁੰਦਾ ਹੈ, ਸਤਿਗੁਰੂ ਦਾ ਸਿੱਖ ਹੁੰਦਾ ਹੈ, ਸਤਿਗੁਰੂ ਜੀ ਆਪਣੇ ਉਸ ਸਿੱਖ ਦੇ ਅੰਦਰੋਂ ਔਗਣ ਨੂੰ ਦੂਰ ਕਰਨ ਦਾ ਯਤਨ ਕਰਦੇ ਆ। ਤੇ ਜਦੋਂ ਪਾਤਸ਼ਾਹ ਨੇ ਦੇਖਿਆ ਕਿ ਡੱਲੇ ਦੇ ਮਨ ਦੇ ਵਿੱਚ ਇਹ ਅਭਿਮਾਨ ਹੈ, ਤੇ ਉਧਰੋਂ ਪਾਤਸ਼ਾਹ ਜੀ ਨੂੰ ਸਿੱਖ ਨੇ ਬੰਦੂਕ ਭੇਟ ਕਰ ਦਿੱਤੀ। ਤੇ ਮਹਾਰਾਜ ਨੇ ਚੌਧਰੀ ਡੱਲੇ ਨੂੰ ਕਿਹਾ, ਡੱਲਿਆ, ਤੇ ਨਵੀਂ ਬੰਦੂਕ ਆਈ ਹੈ, ਇਹਦਾ ਆਪਾਂ ਨੇ ਫਾਇਰ ਕਰਕੇ ਦੇਖਣੇ, ਗੋਲੀ ਚਲਾ ਕੇ ਦੇਖਣੀ ਹੈ। ਲਿਆ ਤਾਂ ਤੇਰੇ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਸੂਰਬੀਰ ਕੋਈ ਦੋ ਅੱਗੇ ਖੜੇ ਕਰ, ਆਪਾਂ ਇਹਦਾ ਮਾਰ ਦੇਖੀਏ ਕਿ ਕਿੱਥੋਂ ਤੱਕ ਇਹ ਮਾਰ ਕਰਦੀ ਹੈ ਤੇ ਕਿੰਨੀ ਮਾਰ ਕਰਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਹ ਬਚਨ ਸੁਣ ਕੇ ਚੌਧਰੀ ਡੱਲਾ ਜਿਹੜਾ ਸੀ ਹੱਥ ਜੋੜ ਕੇ ਕਹਿਣ ਲੱਗਿਆ, ਮਹਾਰਾਜ ਜੇ ਬੰਦੂਕ ਦੀ ਮਾਰ ਹੀ ਚੈੱਕ ਕਰਨੀ ਹੈ, ਕਿਸੇ ਚਿੜੀ ਜਨਾਵਰ ਤੇ ਕਰ ਲਈਏ, ਜਾਨਵਰ ਤੇ ਕਰ ਲਈਏ, ਮਿੱਟੀ ਦੇ ਕਿਸੇ ਤੋਦੇ ਤੇ ਕਰ ਲਈਏ, ਘੜੇ ਤੇ ਕਰ ਲਈਏ, ਕੁੱਜੇ ਤੇ ਕਰ ਲਈਏ। ਮਹਾਰਾਜ ਕਹਿਣ ਲੱਗੇ, ਨਹੀਂ, ਇਸ ਬੰਦੂਕ ਦੀ ਮਾਰ ਜਿਹੜੀ ਹੈ ਉਹ ਅਸੀਂ ਕਿਸੇ ਦੀ ਛਾਤੀ ਦੇ ਉੱਤੇ ਜਿਹੜਾ ਹੈ ਉਹ ਪਰਖਣੀ ਹੈ, ਕਿਉਂਕਿ ਇਸ ਬੰਦੂਕ ਦੀਆਂ ਗੋਲੀਆਂ ਨੇ ਦੁਸ਼ਮਣਾਂ ਦੀਆਂ ਛਾਤੀਆਂ ਕੱਢਣੀਆਂ ਨੇ। ਤੇ ਚੌਧਰੀ ਡੱਲੇ ਨੇ ਜਦੋਂ ਆਪਣੇ ਸੈਨਿਕਾਂ ਨੂੰ ਆਵਾਜ਼ ਮਾਰੀ ਤੇ ਸਾਰੇ ਹੀ ਉਹਦੇ ਸੈਨਿਕ ਜਿਹੜੇ ਸੀ ਉਹ ਭੱਜ ਗਏ। ਫਿਰ ਸਤਿਗੁਰਾਂ ਨੇ ਕਿਹਾ, ਜਾ ਕਹਿੰਦੇ ਡੱਲਿਆ, ਸਾਡੇ ਕੈਂਪ ਦੇ ਵਿੱਚ, ਸਾਡੇ ਤੰਬੂਆਂ ਦੇ ਵਿੱਚ ਸਿੱਖਾਂ ਨੂੰ ਆਵਾਜ਼ ਮਾਰ। ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੰਦੂਕ ਦੀ ਮਾਰ ਪਰਖਣੀ ਹੈ, ਕੋਈ ਆਵੇ। ਤੇ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ ਪਿਓ ਪੁੱਤਰ ਦੱਸੀਦੇ ਨੇ ਇਤਿਹਾਸ ਦੇ ਅੰਦਰ, ਉਹ ਦਸਤਾਰੇ ਸਜਾ ਰਹੇ ਸੀ। ਅੱਧੇ ਦਸਤਾਰੇ ਜਿਹੜੇ ਆ ਸਿਰਾਂ ਤੇ ਸਜ ਚੁੱਕੇ ਸੀ ਤੇ ਅੱਧੇ ਜਿਹੜੇ ਹੈ ਉਹ ਲੜ ਹੱਥ ਦੇ ਵਿੱਚ ਸੀ। ਉਸੇ ਵੇਲੇ ਆ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੱਗੇ ਖੜੋ ਗਏ। ਪੁੱਤ ਕਹਿੰਦਾ, ਮਹਾਰਾਜ ਮੇਰੀ ਛਾਤੀ ਤੇ ਮਾਰ ਪਰਖੋ, ਤੇ ਪਿਤਾ ਕਹਿੰਦਾ, ਸਤਿਗੁਰੂ ਜੀ ਮੇਰੀ ਛਾਤੀ ਦੇ ਉੱਤੇ ਮਾਰ ਪਰਖੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਾਇਰ ਕੀਤਾ, ਦੋਨਾਂ ਦੇ ਸਿਰਾਂ ਦੇ ਉੱਤੋਂ ਦੀ ਲੰਘਾ ਦਿੱਤਾ ਤੇ ਡੱਲੇ ਨੂੰ ਕਹਿਣ ਲੱਗੇ, ਡੱਲਿਆ ਆਹ ਸੂਰਬੀਰ ਯੋਧੇ ਹੈ। ਜਿਹੜੇ ਜੰਗ ਹੁੰਦੇ ਨੇ ਨਾ ਜੰਗ, ਉਹ ਗੱਜ ਗੱਜ ਚੌੜੀਆਂ ਛਾਤੀਆਂ ਦੇ ਬਲਬੂਤਿਆਂ ਦੇ ਉੱਤੇ ਨਹੀਂ ਲੜੇ ਜਾਂਦੇ, ਜੰਗ ਕੱਦਾਂ ਦੇ ਸਿਰ ਤੇ ਨਹੀਂ ਲੜੇ ਜਾਂਦੇ, ਜੰਗ ਹੌਸਲਿਆਂ ਨਾਲ ਲੜੇ ਜਾਂਦੇ ਹੈ, ਜੰਗ ਹਿੰਮਤਾਂ ਨਾਲ ਲੜੇ ਜਾਂਦੇ ਹੈ, ਜੰਗ ਸਮਰਪਿਤ ਭਾਵਨਾ ਨਾਲ ਲੜੇ ਜਾਂਦੇ ਹੈ। ਤੇ ਸਾਡੇ ਸਿੱਖਾਂ ਵਰਗੀ ਸਮਰਪਿਤ ਭਾਵਨਾ ਜਿਹੜੀ ਹੈ ਉਹ ਕਿਸੇ ਸੰਸਾਰ ਦੇ ਅੰਦਰ ਅੱਜ ਨਹੀਂ ਹੈ। ਅਸੀਂ ਇਹਨਾਂ ਮੁੱਠੀ ਭਰ ਸਮਰਪਿਤ ਭਾਵਨਾ ਵਾਲੇ ਸਿੰਘਾਂ ਦੇ ਬਲ ਦੇ ਉੱਤੇ ਏਡੀ ਸ਼ਕਤੀਸ਼ਾਲੀ ਮੁਗਲ ਹਕੂਮਤ ਦੇ ਨਾਲ ਟੱਕਰ ਲਈ ਹੈ। ਤਾਂ ਚੌਧਰੀ ਡੱਲੇ ਦਾ ਉਸ ਵੇਲੇ ਹੰਕਾਰ ਚੂਰ ਹੋਇਆ। ਇਹ ਉਹ ਬੰਦੂਕ ਹੈ ਜਿਸ ਦੀ ਮਾਰ ਪਰਖੀ ਸਤਿਗੁਰਾਂ ਨੇ, ਤੇ ਇਸ ਮਾਰ ਪਰਖਣ ਦੇ ਨਾਲ ਨਾਲ ਆਪਣੀ ਸੇਵਾ ਕਰ ਰਹੇ ਚੌਧਰੀ ਡੱਲੇ ਦਾ ਜਿਹੜਾ ਹੰਕਾਰ ਸੀ ਉਹ ਦੂਰ ਕੀਤਾ। ਸਤਿ ਸ੍ਰੀ ਅਕਾਲ। ਇਹ ਮੋਹਰ ਹੈ ਤਖਤ ਸਾਹਿਬ ਦੀ, ਕਿਉਂਕਿ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੁੰਦੇ ਸੀ ਪਾਤਸ਼ਾਹ ਵੱਲੋਂ, ਤੇ ਜਿਹੜੇ ਹੁਕਮ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੋਂ ਜਾਰੀ ਹੋਏ ਪਾਤਸ਼ਾਹ ਵੱਲੋਂ, ਤਾਂ ਉਹਨਾਂ ਹੁਕਮਨਾਮਿਆਂ ਦੇ ਉੱਤੇ ਇਹ ਮੋਹਰ ਜਿਹੜੀ ਹੈ ਉਹ ਲਗਾਈ ਜਾਂਦੀ ਸੀ। ਇਸ ਮੋਹਰ ਦੇ ਉੱਤੇ, ਚਾਂਦੀ ਦੀ ਇਹ ਮੋਹਰ ਹੈ, ਇਸ ਮੋਹਰ ਦੇ ਉੱਤੇ ਅੱਖਰ ਜਿਹੜੇ ਨੇ ਉਹ ਉਕਰੇ ਹੋਏ ਨੇ, ਅਕਾਲ ਸਹਾਇ, ਅਕਾਲ ਸਹਾਇ ਜਗ੍ਹਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੀ ਤਖਤ ਦਮਦਮਾ ਜੀ। ਇੱਥੇ ਇਸ ਮੋਹਰ ਦੇ ਉੱਤੇ ਤਖਤ ਸ਼ਬਦ ਜਿਹੜਾ ਹੈ ਉਹ ਪਾਇਆ ਹੋਇਆ ਹੈ, ਤੇ ਤਖਤ ਸ਼ਬਦ ਜਿਹੜਾ ਹੈ ਗੁਰੂ ਪਿਆਰਿਓ ਇਹ ਬਹੁਤ ਪੁਰਾਣੀ ਮੋਹਰ ਹੈ। ਇਹ ਇਹ ਉਸ ਇਸ ਮੋਹਰ ਦੇ ਉੱਤੇ ਇਹ ਸ਼ਬਦ ਜਿਹੜੇ ਆ ਉਕਰੇ ਹੋਏ ਆ, ਜਗ੍ਹਾ ਤਖਤ ਦਮਦਮਾ ਜੀ, ਤਖਤ ਦਮਦਮਾ ਜੀ। ਤਖਤ ਸ਼ਬਦ ਜਿਹੜਾ ਸਪੈਸ਼ਲ ਤੌਰ ਦੇ ਉੱਤੇ ਇਹ ਮੋਹਰ ਦੇ ਉੱਤੇ ਉਕਰਿਆ ਹੋਇਆ ਹੈ। ਇਹ ਵੀ ਸਾਡੀ ਵਿਰਾਸਤ ਦਾ ਹਿੱਸਾ ਹੈ, ਜਿਹੜਾ ਇਸ ਗੱਲ ਦਾ ਵੀ ਪ੍ਰਮਾਣ ਹੈ ਕਿ ਇਹ ਪਾਤਸ਼ਾਹ ਦਾ ਜਿਹੜਾ ਹੈ ਉਹ ਪਾਵਨ ਪਵਿੱਤਰ ਇੱਕ ਤਖਤ ਹੈ। ਸਤਿ ਸ੍ਰੀ ਅਕਾਲ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗਾਤਰੇ ਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇਸ ਤਖਤ ਦੇ ਉੱਤੇ
ਜਥੇਦਾਰ GianiHarpreet Singh ਕੌਮ ਦੇ ਨਾਂ ਸੰਦੇਸ਼ ਜਿਹੜਾ ਨੇ ਉਹ ਇਸ ਵੇਲੇ ਦੇ ਰਹੇ ਨੇ। ਸੋ ਸਰਕਾਰੀ ਰੁਕਾਵਟ ਦੇ ਬਾਵਜੂਦ ਸੰਗਤ ਇੱਥੇ ਪਹੁੰਚੀ ਹੈ। ਕਿਤੇ ਨਾ ਕਿਤੇ ਸਰਕਾਰ ਤੇ ਵੀ ਨਿਸ਼ਾਨਾ ਇੱਥੇ ਉਹਨਾਂ ਵੱਲੋਂ ਜ਼ਰੂਰ ਸਾਧਿਆ ਗਿਆ, ਲੇਕਿਨ ਸੰਗਤ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਖਾਸ ਪਾਵਨ ਮੌਕੇ ਪਹੁੰਚ ਰਹੀ ਹੈ, ਜਿਸ ਨਾਲ ਤਸਵੀਰਾਂ ਵੀ ਤੁਹਾਨੂੰ ਵਿਖਾ ਰਿਹਾ। ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਸੰਗਤ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾਉਣ ਲਈ ਸਵੇਰ ਸਾਰ ਤੋਂ ਹੀ ਪਹੁੰਚ ਰਹੀ ਹੈ। ਤਮਾਮ ਇੰਤਜ਼ਾਮ ਜਿਹੜੇ ਨੇ ਉਹ ਵੀ ਕੀਤੇ ਗਏ ਨੇ ਉਚੇਚੇ ਤੌਰ ਤੇ ਸੰਗਤਾਂ ਦੀ ਆਮਦ ਨੂੰ ਵੇਖਦਿਆਂ।
ਸੋ ਬਿਲਕੁਲ ਖਾਲਸਾ ਸਾਜਨਾ ਦਿਵਸ ਮੌਕੇ ਜਥੇਦਾਰ GianiHarpreet Singh ਤਮਾਮ ਸੰਗਤ ਨੂੰ ਗੁਰੂਵਾਰਾ ਵਰਨ ਦੀ ਅਪੀਲ ਕਰਦੇ ਹੋਏ ਨਜ਼ਰ ਆਏ ਤੇ ਇਸ ਦੌਰਾਨ ਸ਼ਸਤਰ ਗੁਰੂ ਮਹਾਰਾਜ ਦੇ ਸੰਗਤ ਨੂੰ ਦਰਸ਼ਨ ਕਰਵਾਉਂਦੇ ਹੋਏ ਨਜ਼ਰ ਆ ਰਹੇ ਸਨ। ਸੋ ਵੱਖ-ਵੱਖ ਤਖਤ ਸਾਹਿਬਾਨਾਂ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ, ਜਿੱਥੇ ਸੰਗਤ ਦੂਰ ਦੁਰਾਡੇ ਤੋਂ ਪਹੁੰਚ ਰਹੀ ਹੈ। ਤੋਂ ਸੰਗਰਾਂਦ ਮੌਕੇ ਜਿੱਥੇ ਸੰਗਤ ਵੱਲੋਂ ਜਿੱਥੇ ਇਸ਼ਨਾਨ ਕੀਤਾ ਜਾ ਰਿਹਾ ਹੈ, ਤਾਂ ਉੱਥੇ ਹੀ ਵਾਹਿਗੁਰੂ ਅੱਗੇ ਸ਼ੁਕਰਾਨਾ ਕੀਤਾ ਜਾ ਰਿਹਾ ਹੈ। ਤਾਂ ਸੰਗਤ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਰਹੀ ਹੈ। ਹਾਲਾਂਕਿ ਖੂਬ ਸਰਕਾਰੀ ਰੁਕਾਵਟਾਂ ਦੇਖਣ ਨੂੰ ਵੀ ਮਿਲੀਆਂ।
ਹੋਏਗਾ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਦੇ ਉੱਤੇ ਜੰਗ ਹੋਈ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਸੀਸ ਜਿਹੜਾ ਸੀ ਉਹ ਕਲਮ ਹੋਇਆ ਤੇ ਉਹਨਾਂ ਨੇ ਤਲੀ ਤੇ ਰੱਖ ਕੇ ਜਿਹੜਾ ਹੈ ਉਹ ਦੁਸ਼ਮਣ ਦੇ ਨਾਲ ਜੰਗ ਲੜਿਆ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੇ ਪ੍ਰਣ ਨੂੰ ਪੂਰਾ ਕੀਤਾ। ਆਪਣਾ ਸੀਸ ਜਿਹੜਾ ਸੀ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਭੇਟ ਕੀਤਾ। ਤੇ ਉਸ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਹੜੇ ਬਹੁਤ ਵੱਡੇ ਮਹਾਨ ਸੂਰਬੀਰ ਯੋਧੇ ਜਰਨੈਲ ਤੇ ਤੱਤਵੇਤਾ ਵਿਦਵਾਨ ਹੋਏ ਨੇ, ਉਹਨਾਂ ਦੇ ਗਾਤਰੇ ਦਾ ਇਹ ਤੇਗਾ ਹੈ। ਇਸ ਤੋਂ ਇਲਾਵਾ ਇਸ ਸਥਾਨ ਦੇ ਉੱਤੇ ਇੱਕ ਸ਼ੀਸ਼ਾ ਹੈ। ਉਹ ਸ਼ੀਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਸੇ ਸਿੱਖ ਨੇ ਭੇਟ ਕੀਤਾ ਸੀ। ਮਹਾਰਾਜ, ਇਸ ਸ਼ੀਸ਼ੇ ਦੇ ਵਿੱਚ ਤੁਸੀਂ ਦਸਤਾਰਾ ਸਜਾਇਆ ਕਰੋ। ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਪਾਤਸ਼ਾਹ ਸੇਵਕਾਂ ਨੂੰ ਕਹਿੰਦੇ ਭਾਈ ਰੱਖ ਲਿਓ, ਇਹ ਐਸਾ ਸ਼ੀਸ਼ਾ ਹੈ, ਕਹਿੰਦੇ ਇੱਥੇ ਵਿੰਗੇ ਚਿਹਰਿਆਂ ਵਾਲੇ ਜਿਨ੍ਹਾਂ ਨੂੰ ਪੈਰਾਲਾਈਜ਼ ਹੋ ਜਾਂਦਾ ਹੈ, ਅਧਰੰਗ ਹੋ ਜਾਂਦਾ ਹੈ, ਉਹਨਾਂ ਦੇ ਚਿਹਰੇ ਜਿਹੜੇ ਹੈ ਉਹ ਠੀਕ ਹੋਇਆ ਕਰਨਗੇ। ਤੇ ਅੱਜ ਵੀ ਇਹ ਕਲਾ ਵਰਤਦੀ ਹੈ, ਜਿਨ੍ਹਾਂ ਨੂੰ ਇਹ ਅਧਰੰਗ ਹੋ ਜਾਂਦਾ ਹੈ, ਜਿਨ੍ਹਾਂ ਨੂੰ ਪੈਰਾਲਾਈਜ਼ ਹੋ ਜਾਂਦਾ ਹੈ, ਉਹ ਇੱਥੇ ਆਉਂਦੇ ਆ ਤਿੰਨ ਦਿਨ ਇਸ ਸ਼ੀਸ਼ੇ ਦੇ ਮੂਹਰੇ ਬੈਠ ਕੇ ਆਪਣਾ ਮੁਖੜਾ ਤੱਕਦੇ ਆ। ਇਸ ਸ਼ੀਸ਼ੇ ਦੀ ਅਹਿਮੀਅਤ ਹੈ ਕਿ ਇਸ ਸ਼ੀਸ਼ੇ ਦੇ ਵਿੱਚੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਆਪਣਾ ਮੁਖੜਾ ਤੱਕਿਆ। ਤੇ ਜਦੋਂ ਸੰਗਤ ਜਿਹੜੀ ਹੈ ਜਿਨ੍ਹਾਂ ਨੂੰ ਇਹ ਅਧਰੰਗ ਹੋ ਜਾਂਦਾ ਹੈ, ਉਹ ਇੱਥੇ ਆ ਕੇ ਆਪਣੇ ਇਸ ਸ਼ੀਸ਼ੇ ਦੇ ਵਿੱਚੋਂ ਨਾਲੇ ਮੁਖ ਦੇਖਦੇ ਨੇ, ਨਾਲੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਨੇ ਤੇ ਕਲਾ ਵਰਤਦੀ ਹੈ ਪਾਤਸ਼ਾਹ ਦੀ, ਕਈ ਜਿਹੜੇ ਨੇ ਉਹ ਰਾਜੀ ਹੋ ਕੇ ਜਾਂਦੇ ਨੇ। ਤੇ ਇਸ ਅਸਥਾਨ ਦੀ ਗੁਰੂ ਪਿਆਰੀ ਅਹਿਮੀਅਤ ਹੈ, ਬਹੁਤ ਵੱਡਾ ਅਸਥਾਨ ਹੈ। ਇੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕੀਤੀ ਹੈ। ਇੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਦਿੱਲੀ ਤੋਂ ਮਾਤਾ ਜੀ, ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਜੀ ਸਿੰਘ ਜੀ ਦੇ ਨਾਲ ਆਈਆਂ ਸਨ ਤੇ ਉਹਨਾਂ ਨੇ ਆ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਛਿਆ ਸੀ ਕਿ ਪਾਤਸ਼ਾਹ ਜੀ, ਸਾਹਿਬਜ਼ਾਦੇ ਨਹੀਂ ਦਿਸਦੇ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਸ਼ਬਦ ਕਹੇ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਆ ਜਿਹੜੇ ਸਾਡੇ ਸਾਹਮਣੇ ਬੈਠੇ ਐ, ਇਹਨਾਂ ਪੁੱਤਰਾਂ ਦੇ ਉੱਤੋਂ ਅਸੀਂ ਆਪਣੇ ਚਾਰ ਲਾਲ ਕੁਰਬਾਨ ਕਰ ਦਿੱਤੇ ਐ। ਫਿਰ ਕੀ ਹੋਇਆ ਜੇ ਚਾਰ ਪੁੱਤਰ ਕੁਰਬਾਨ ਹੋ ਗਏ, ਇਹ ਹਜ਼ਾਰਾਂ ਜਿਹੜੇ ਹੈ ਉਹ ਜਿਉਂਦੇ ਹੈ। ਇਹ ਸਾਡੇ ਗੁਰੂ ਸਾਹਿਬਾਨ ਦੀ ਦੇਣ ਹੈ। ਸਾਧ ਸੰਗਤ ਜੀ, ਇਸ ਧਰਤੀ ਨੂੰ, ਇਸ ਖਿੱਤੇ ਨੂੰ, ਇਸ ਸਾਰੇ ਸੰਸਾਰ ਨੂੰ, ਸਮੁੱਚੀ ਮਾਨਵਤਾ ਨੂੰ, ਜਿਹਨੂੰ ਕੋਈ ਵੀ ਦੁਨੀਆ ਦੀ ਤਾਕਤ ਜਿਹੜੀ ਹੈ ਉਹ ਝੁਠਲਾ ਨਹੀਂ ਸਕਦੀ, ਭੁਲਾ ਨਹੀਂ ਸਕਦੀ। ਮੈਂ ਇੱਕ ਇਹ ਕਹਿ ਦਿਆਂ ਸੰਗਤ ਜੀ ਕਿ ਪੰਜਾਬ ਦੀ ਧਰਤੀ ਜਿਹੜੀ ਹੈ ਇਹ ਸੂਰਬੀਰ ਯੋਧਿਆਂ ਦੀ ਧਰਤੀ ਹੈ ਤੇ ਪ੍ਰੋਫੈਸਰ ਪੂਰਨ ਸਿੰਘ ਨੇ ਸ਼ਬਦ ਕਹੇ ਸੀ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਕਿਹੜੇ ਸੂਬੇ ਦੇ ਹਾਲਾਤ ਖਰਾਬ ਹੁੰਦੇ ਆ ਪਤਾ? ਉਸ ਸੂਬੇ ਦੇ ਹਾਲਾਤ ਖਰਾਬ ਮੰਨੇ ਜਾਂਦੇ ਆ ਜਿੱਥੇ ਦੋ ਭਾਈਚਾਰਿਆਂ ਦੇ ਵਿਚਕਾਰ ਹਿੰਸਕ ਦੰਗੇ ਹੋ ਜਾਣ, ਫਸਾਦ ਹੋ ਜਾਣ। ਆਪਾਂ ਕਹਿ ਸਕਦੇ ਹਾਂ ਕਿ ਸੂਬੇ ਦੇ ਹਾਲਾਤ ਖਰਾਬ ਹੋ ਗਏ। ਜਾਂ ਹਾਲਾਤ ਖਰਾਬ ਉਦੋਂ ਹੁੰਦੇ ਆ ਜਦੋਂ ਕਿਸੇ ਮੁੱਦੇ ਨੂੰ ਲੈ ਕੇ ਲੋਕਾਂ ਦਾ ਸਰਕਾਰ ਦੇ ਨਾਲ ਟਕਰਾਅ ਹੋ ਜੇ ਤੇ ਉਹ ਟਕਰਾਅ ਜਿਹੜਾ ਹੈ ਉਹ ਹਿੰਸਕ ਰੂਪ ਧਾਰਨ ਕਰ ਜੇ, ਕਈ ਮੌਤਾਂ ਹੋ ਜਾਣ, ਗੋਲੀਆਂ ਚੱਲ ਜਾਣ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਖੂਨ ਵਹਿ ਜੇ, ਤੇ ਫੇਰ ਆਪਾਂ ਕਹਿੰਦੇ ਹਾਂ ਕਿ ਸੂਬੇ ਦੇ ਜਿਹੜੇ ਹਾਲਾਤ ਹੈ ਉਹ ਖਰਾਬ ਹੋ ਗਏ। ਪਰ ਪੰਜਾਬ ਦੇ ਵਿੱਚ ਐਸਾ ਕੁਝ ਨਹੀਂ ਹੈ। ਨਾ ਗੁਰੂ ਪਿਆਰਿਓ ਇੱਥੇ ਦੋ ਭਾਈਚਾਰਿਆਂ ਦੇ ਵਿਚਕਾਰ ਕੋਈ ਗੜਬੜ ਹੋਈ ਹੈ, ਕੋਈ ਤਲਵਾਰਾਂ ਚੱਲੀਆਂ ਨੇ, ਛਵੀਆਂ ਚੱਲੀਆਂ ਨੇ, ਨਾ ਇੱਥੇ ਜਿਹੜਾ ਸਰਕਾਰ ਦੇ ਨਾਲ ਟਕਰਾਅ ਦੇ ਵਿੱਚ ਕੋਈ ਗੋਲੀਆਂ ਚੱਲੀਆਂ ਨੇ, ਕੋਈ ਤੀਰ ਚੱਲੇ ਨੇ, ਕੋਈ ਬਰਛੇ ਚੱਲੇ ਨੇ, ਕੋਈ ਕਿਰਪਾਨਾਂ ਚੱਲੀਆਂ ਨੇ। ਪਰ ਫਿਰ ਵੀ ਪੰਜਾਬ ਨੂੰ ਜਿਹੜਾ ਹੈ ਉਹ ਹਿੰਦੁਸਤਾਨ ਦਾ ਗੜਬੜੀ ਵਾਲਾ ਸੂਬਾ ਜਿਹੜਾ ਹੈ ਉਹ ਕਿਹਾ ਜਾ ਰਿਹਾ। ਤੇ ਜਿੱਥੇ ਫਸਾਦ ਹੋਏ ਹੈ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਣੀ ਇਹ ਇੱਕ ਵੱਖਰਾ ਮੈਟਰ ਹੈ, ਪਰ ਜਿਨ੍ਹਾਂ ਸੂਬਿਆਂ ਦੇ ਵਿੱਚ ਹਾਲਾਤ ਖਰਾਬ ਹੋਏ ਨੇ, ਭਾਈਚਾਰਿਆਂ ਦੇ ਦਰਮਿਆਨ ਦੰਗੇ ਹੋਏ ਨੇ, ਉਹਨਾਂ ਨੂੰ ਛੱਡ ਕੇ ਪੰਜਾਬ ਨੂੰ ਜਿਹੜਾ ਹੈ ਉਹ ਗੜਬੜੀ ਵਾਲਾ ਸੂਬਾ ਜਿਹੜਾ ਉਹ ਪ੍ਰਚਾਰਿਆ ਜਾ ਰਿਹਾ ਹੈ। ਪੰਜਾਬ ਦੇ ਵਿੱਚ ਬਿਲਕੁਲ ਅਮਨ ਅਮਾਨ ਹੈ ਔਰ ਸਾਡੀ ਅਰਦਾਸ ਵੀ ਹੈ ਕਿ ਪੰਜਾਬ ਦੇ ਵਿੱਚ ਅਮਨ ਅਮਾਨ ਜਿਹੜਾ ਹੈ ਉਹ ਰਹੇ। ਕਈ ਵਾਰ ਕੀ ਹੁੰਦਾ ਹੈ, ਸ਼ਾਂਤ ਪਾਣੀ ਹੁੰਦਾ ਨਾ, ਸ਼ਾਂਤ ਪਾਣੀ, ਤੇ ਸ਼ਰਾਰਤੀ ਜਿਹੜੇ ਲੋਕ ਹੁੰਦੇ ਆ ਨਾ, ਉਹ ਆਪ ਹੀ ਪਾਣੀ ਦੇ ਵਿੱਚ ਪੱਥਰ ਸੁੱਟ ਕੇ ਤੇ ਫਿਰ ਕਹਿ ਦਿੰਦੇ, ਦੇਖੀਏ ਪਾਣੀ ਕਿਤਨਾ ਹਿਲ ਰਹਾ ਹੈ, ਕਿਤਨੀ ਗੜਬੜ ਹੈ ਪਾਣੀ ਵਿੱਚ। ਕੋਈ ਗੜਬੜ ਨਹੀਂ ਹੈ, ਕੋਈ ਇੱਥੇ ਜਿਹੜਾ ਹੈ ਬਦਅਮਨੀ ਨਹੀਂ ਹੈ। ਇਸ ਕਰਕੇ ਮੈਂ ਫਿਰ ਇਸ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੋਂ ਇਹ ਕਹਿਣਾ ਚਾਹੁੰਦਾ ਕਿ ਆਓ, ਬੇਖੌਫ ਹੋ ਕੇ ਆਓ, ਬੇਪਰਵਾਹ ਹੋ ਕੇ ਆਓ। ਹਾਂ, ਲਾਪਰਵਾਹੀ ਨਹੀਂ ਵਰਤਣੀ ਅਸੀਂ, ਲਾਪਰਵਾਹੀ ਕਦੇ ਵੀ ਨਹੀਂ ਵਰਤਣੀ ਚਾਹੀਦੀ। ਲਾਪਰਵਾਹੀ ਤੇ ਬੇਪਰਵਾਹੀ 'ਚ ਫਰਕ ਹੁੰਦਾ ਹੈ ਸਾਧ ਸੰਗਤ ਜੀ। ਲਾਪਰਵਾਹੀ ਜਿਹੜੀ ਹੈ ਇਹ ਇੱਕ ਔਗਣ ਹੈ ਤੇ ਬੇਪਰਵਾਹੀ ਜਿਹੜੀ ਹੈ ਉਹ ਗੁਣ ਹੈ। ਪਾਤਸ਼ਾਹ ਨੇ ਸਿੱਖ ਨੂੰ ਲਾਪਰਵਾਹ ਨਹੀਂ ਬਣਾਇਆ, ਬੇਪਰਵਾਹ ਬਣਾਇਆ।
ਲਾਪਰਵਾਹੀ ਕਦੇ ਨਹੀਂ ਵਰਤਣੀ, ਨਾ ਘਰ ਦੇ ਵਿੱਚ ਤੇ ਨਾ ਬਾਹਰ ਦੇ ਵਿੱਚ, ਨਾ ਇਕੱਠਾਂ ਦੇ ਵਿੱਚ, ਲੇਕਿਨ ਬੇਪਰਵਾਹੀ ਜਿਹੜੀ ਹੈ ਉਹ ਸਾਡੇ ਅੰਦਰ ਜ਼ਰੂਰ ਰਹਿਣੀ ਚਾਹੀਦੀ ਹੈ। ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਓ। ਖੰਡੇ ਬਾਟੇ ਦਾ ਅੱਜ ਅੰਮ੍ਰਿਤ ਸੰਚਾਰ ਹੋਣਾ ਹੈ। ਖੰਡੇ ਬਾਟੇ ਦੀ ਪਹੁਲ ਛਕੋ, ਗੁਰੂ ਵਾਲੇ ਬਣੋ ਤੇ ਇਸ ਮਾਣ ਅਤੇ ਇਤਿਹਾਸ ਨੂੰ ਯਾਦ ਕਰੋ, ਕਿਉਂਕਿ ਅੱਜ ਦੇ ਦਿਨ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਬਾਟੇ ਦੀ ਪਹੁਲ ਤਿਆਰ ਕਰਕੇ ਪਹਿਲਾਂ ਪੰਜ ਸਿੰਘਾਂ ਨੂੰ ਛਕਾਈ, ਉਹਨਾਂ ਨੂੰ ਪੰਜ ਪਿਆਰਿਆਂ ਦਾ ਰੁਤਬਾ ਬਖਸ਼ਿਆ ਤੇ ਫਿਰ ਆਪ ਹੱਥ ਜੋੜ ਕੇ ਉਹਨਾਂ ਪਾਸੋਂ ਅੰਮ੍ਰਿਤ ਦੀ ਦਾਤ ਜਿਹੜੀ ਹੈ ਪ੍ਰਾਪਤ ਕੀਤੀ। ਇਹ ਸਾਡਾ ਇਤਿਹਾਸ ਹੈ ਔਰ ਇਸ ਪਰਬ ਨੂੰ ਅਸੀਂ ਖਾਲਸਾ ਸਾਜਨਾ ਦਿਵਸ ਵਜੋਂ ਮਨਾਉਂਦੇ ਹਾਂ। ਵੈਸੇ ਸਿੱਖ ਇਤਿਹਾਸ ਦੇ ਵਿੱਚ, ਸਿੱਖ ਪਰੰਪਰਾ ਦੇ ਵਿੱਚ ਇਹ ਪਾਵਨ ਪੁਰਬ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਮੇਂ ਤੋਂ ਹੀ ਮਨਾਇਆ ਜਾਂਦਾ ਆ ਰਿਹਾ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਮੇਂ ਇੱਕ ਸਿੱਖ ਭਾਈ ਪਾਰੋ ਜੀ ਨੇ ਬੇਨਤੀ ਕੀਤੀ, ਕਹਿੰਦਾ ਮਹਾਰਾਜ ਮੇਰੇ ਮਨ ਦੇ ਵਿੱਚ ਇੱਕ ਵਿਚਾਰ ਹੈ। ਕਹਿੰਦੇ ਦੱਸੋ। ਕਹਿੰਦੇ ਮਹਾਰਾਜ ਕਿਉਂ ਨਾ ਆਪਾਂ ਇੱਕ ਦਿਨ ਮਨਾਇਆ ਕਰੀਏ ਸਾਂਝਾ, ਸਾਰੀ ਧਰਤੀ ਤੋਂ ਸਿੱਖ ਆਇਆ ਕਰਨ, ਕੋਈ ਕਾਬਲ ਤੋਂ, ਕੋਈ ਕੰਧਾਰ ਤੋਂ, ਕੋਈ ਢਾਕੇ ਤੋਂ, ਕੋਈ ਪਟਨੇ ਤੋਂ, ਕੋਈ ਦਿੱਲੀ ਤੋਂ, ਕੋਈ ਕਸ਼ਮੀਰ ਤੋਂ। ਕਹਿੰਦੇ ਜਦੋਂ ਇੱਕ ਦਿਨ ਸਾਰੇ ਸਿੱਖ ਜਿਹੜੇ ਇਕੱਠੇ ਹੋਇਆ ਕਰਨਗੇ ਨਾ, ਇੱਕ ਦੂਜੇ ਦੀ ਭਾਸ਼ਾ ਜਾਣਿਆ ਕਰਨਗੇ, ਇੱਕ ਦੂਜੇ ਦੇ ਵਪਾਰ ਬਾਰੇ ਜਾਣਿਆ ਕਰਨਗੇ, ਇੱਕ ਦੂਜੇ ਦੀ ਖੇਤੀ ਬਾਰੇ ਜਾਣਿਆ ਕਰਨਗੇ, ਇੱਕ ਦੂਜੇ ਨਾਲ ਪ੍ਰੇਮ ਪਿਆਰ ਵਧੂਗਾ। ਢਾਕੇ ਦੇ ਸਿੱਖਾਂ ਨੂੰ ਕਸ਼ਮੀਰ ਬਾਰੇ ਪਤਾ ਲੱਗੂ, ਕਸ਼ਮੀਰ ਦੇ ਸਿੱਖਾਂ ਨੂੰ ਕਾਬਲ ਕੰਧਾਰ ਬਾਰੇ ਪਤਾ ਲੱਗੂ, ਕਾਬਲ ਕੰਧਾਰ ਦੇ ਸਿੱਖਾਂ ਨੂੰ ਦਿੱਲੀ ਬਾਰੇ ਪਤਾ ਲੱਗੂ। ਮਹਾਰਾਜ ਭਾਈ ਪਾਰੋ ਜੀ ਨੂੰ ਕਹਿਣ ਲੱਗੇ, ਸਿੱਖਾ ਤੇਰੀ ਵਿਉਂਤ ਬਹੁਤ ਜ਼ਬਰਦਸਤ ਹੈ, ਐਉਂ ਕਰੋ ਵਿਸਾਖੀ ਦਾ ਪੁਰਬ, ਇਹ ਮੌਸਮੀ ਤਿਉਹਾਰ ਸੀ, ਕਣਕਾਂ ਦੀ ਫਸਲਾਂ ਦੀ ਵਾਢੀ ਨਾਲ ਜੁੜਿਆ ਸੀ, ਤੇ ਸਤਿਗੁਰਾਂ ਨੇ ਕਿਹਾ ਵੀ ਇਉਂ ਕਰੋ ਫਿਰ ਵਿਸਾਖ ਦੀ ਸੰਗਰਾਂਦ ਵਾਲੇ ਦਿਨ ਭਾਈ ਚਿੱਠੀਆਂ ਭੇਜ ਦਿਓ ਵੀ ਇਸ ਦਿਨ ਸਾਰੇ ਸਿੱਖ ਜਿਹੜੇ ਆ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਇਕੱਠੇ ਹੋਣ। ਤੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਹੁਕਮ ਪਾ ਕੇ ਭਾਈ ਪਾਰੋ ਜੀ ਨੇ ਅੱਜ ਦੇ ਦਿਨ ਸਾਰੇ ਸਿੱਖਾਂ ਨੂੰ ਚਿੱਠੀਆਂ ਭੇਜੀਆਂ ਕਿ ਵੱਡੀ ਗਿਣਤੀ ਦੇ ਵਿੱਚ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਹੁੰਚੋ। ਪਹਿਲੀ ਵਿਸਾਖੀ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੀ ਹਜ਼ੂਰੀ 'ਚ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਲੱਗਣੀ ਸ਼ੁਰੂ ਹੋਏ। ਫੇਰ ਗੁਰੂ ਪਿਆਰੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਮਾਂ ਆਇਆ, ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਸਾਲ ਦੇ ਵਿੱਚ ਇੱਕ ਦਿਨ ਬਹੁਤ ਥੋੜ੍ਹਾ ਹੈ, ਦੋ ਦਿਨ ਚਾਹੀਦੇ ਨੇ ਸਾਲ ਦੇ ਵਿੱਚ ਛੇ ਮਹੀਨੇ ਬਾਅਦ। ਤੇ ਮਹਾਰਾਜ ਕਹਿੰਦੇ ਭਾਈ ਦੂਜਾ ਦਿਨ ਫਿਰ ਦੀਵਾਲੀ ਵਾਲਾ ਚੁਣ ਲਓ, ਦੀਵਾਲੀ ਵਾਲੇ ਦਿਨ ਸਾਰੇ ਪਹੁੰਚਿਆ ਕਰੋ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ। ਤੇ ਜਿੱਥੇ ਵੀ ਪਾਤਸ਼ਾਹ ਹੁੰਦੇ ਸੀ, ਜੇ ਭਾਈ ਕੀ ਡਰੋਲੀ ਛੇਵੇਂ ਪਾਤਸ਼ਾਹ ਸੀ ਤੇ ਭਾਈ ਕੀ ਡਰੋਲੀ ਵਿਸਾਖੀ ਵਾਲੇ ਦਿਨ ਸੰਗਤਾਂ ਪਹੁੰਚ ਗਈਆਂ। ਤੇ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਸੀ ਤਾਂ ਉਸ ਵੇਲੇ ਵੀ ਸਤਾਰਾਂ ਸੌ ਛੇ ਦੇ ਵਿੱਚ ਇਸ ਅਸਥਾਨ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹਯਾਤੀ ਦੇ ਵਿੱਚ ਇਹ ਖਾਲਸਾ ਸਾਜਨਾ ਦਿਵਸ ਜਿਹੜਾ ਹੈ, ਵੱਡੀ ਸ਼ਰਧਾ ਉਤਸ਼ਾਹ ਨਾਲ ਮਨਾਇਆ ਗਿਆ ਸੀ ਔਰ ਹਜ਼ਾਰਾਂ ਦੀ ਤਾਦਾਦ ਵਿੱਚ ਇਸ ਦਿਨ ਉਸ ਵੇਲੇ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਹੋਇਆ ਸੀ ਤੇ ਇੱਥੇ ਬੇਅੰਤ ਪ੍ਰਾਣੀਆਂ ਨੇ ਅੰਮ੍ਰਿਤ ਪਾਨ ਕੀਤਾ ਸੀ। ਭਾਈ ਡੱਲ ਸਿੰਘ ਨੇ ਵੀ ਅੰਮ੍ਰਿਤ ਪਾਨ ਕੀਤਾ ਸੀ। ਮੈਂ ਇੱਕ ਵਾਰ ਫੇਰ ਜਿੱਥੇ ਅੱਜ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ, ਉੱਥੇ ਆਪ ਸਾਰੀ ਸੰਗਤ ਨੂੰ ਜੀਓ ਆਇਆਂ ਆਖਦਾ ਔਰ ਨਾਲ ਸਾਰੀ ਸੰਗਤ ਦਾ ਧੰਨਵਾਦ ਕਰਦਾ ਕਿ ਆਪ ਨੂੰ ਮੁਸ਼ਕਲਾਂ ਹੋਈਆਂ ਹੋਣਗੀਆਂ, ਪਰੇਸ਼ਾਨੀਆਂ ਹੋਈਆਂ ਹੋਣਗੀਆਂ, ਕਿਉਂਕਿ ਕਈ ਗੱਡੀਆਂ ਗੁੱਡੀਆਂ ਰੋਕੀਆਂ ਗਈਆਂ, ਤਾਂ ਮੈਂ ਇਹਦੇ ਬਾਵਜੂਦ ਵੀ ਤੁਸੀਂ ਪਹੁੰਚੇ ਹੋ ਔਰ ਪਹੁੰਚੋ ਵੱਧ ਤੋਂ ਵੱਧ ਗਿਣਤੀ ਦੇ ਵਿੱਚ। ਮੈਂ ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਸਾਧ ਸੰਗਤ ਜੀ, ਮਾਨਯੋਗ।
ਸੋ ਜਥੇਦਾਰ ਸਾਹਿਬ ਨੇ ਕੌਮ ਦੇ ਨਾਂ ਸੰਦੇਸ਼ ਜਿਹੜਾ ਹੈ ਦਿੱਤਾ ਹੈ। ਅੱਜ ਦੇ ਇਸ ਪਾਵਨ ਮੌਕੇ ਤੇ GianiHarpreet Singh ਕੌਮ ਦੇ ਨਾਂ ਸੰਦੇਸ਼ ਦੇ ਰਹੇ ਸਨ। ਗੁਰੂ ਦਾ ਹੁਕਮ ਹਰ ਸਿੱਖ ਘਰ ਵਿੱਚ ਕਿਰਪਾਨ ਰੱਖੀ ਜਾਏ। ਆਪਣੇ ਸੰਬੋਧਨ ਵਿੱਚ ਜਥੇਦਾਰ ਹਰਪ੍ਰੀਤ ਸਿੰਘ ਕਹਿੰਦੇ ਨਜ਼ਰ ਆਏ, ਸਾਡੇ ਪੰਜ ਕਰਾਰ ਕਕਾਰਾਂ ਦੇ ਵਿੱਚ ਵੀ ਸ਼੍ਰੀ ਸਾਹਿਬ ਜਿਹੜਾ ਹੈ ਉਹ ਸ਼ਾਮਿਲ ਨੇ।
ਸੋ ਬਿਲਕੁਲ ਜਿਸ ਨੂੰ ਨਹੀਂ ਪਤਾ ਉਹ ਕਿਰਪਾਨ ਉੱਤੇ ਪਾਬੰਦੀ ਦੀ ਗੱਲ ਕਰਦੇ ਨੇ, ਜਥੇਦਾਰ GianiHarpreet Singh ਕਹਿੰਦੇ ਹੋਏ ਨਜ਼ਰ ਆਏ। ਸੋ ਖਾਸ ਤੌਰ ਤੇ ਅੱਜ ਵਿਸਾਖੀ ਮੌਕੇ ਵੱਡਾ ਇਕੱਠ ਜੁੜਦਾ ਹੋਇਆ ਨਜ਼ਰ ਆਇਆ ਤੇ ਇਸ ਇਕੱਠ ਨੂੰ ਸੰਬੋਧਨ ਕੀਤਾ ਗਿਆ ਜਥੇਦਾਰ GianiHarpreet Singh ਨੂੰ, ਤੇ ਨਾਲ ਹੀ ਇਸ ਸਭ ਵਿਚਕਾਰ ਸਰਕਾਰ ਨੂੰ ਵੀ ਘੇਰਦੇ ਹੋਏ ਨਜ਼ਰ ਆਏ ਕਿ ਤਮਾਮ ਸੰਗਤ ਦੀ ਤਲਾਸ਼ੀ ਤੋਂ ਬਾਅਦ ਉਹਨਾਂ ਨੂੰ ਆਉਣ ਦਿੱਤਾ ਗਿਆ ਤੇ ਇਸ ਤੇ ਜ਼ਰੂਰ ਨਾਰਾਜ਼ਗੀ ਵੀ ਜ਼ਾਹਰ ਕੀਤੀ ਗਈ, ਪਰ ਕਹਿੰਦੇ ਨਜ਼ਰ ਆਏ ਕਿ ਹਾਂ, ਬਹੁਤ ਸਾਰੀਆਂ ਚੀਜ਼ਾਂ ਵੀ ਹੁੰਦੀਆਂ ਨੇ, ਮੰਨਣੀਆਂ ਵੀ ਹੁੰਦੀਆਂ ਨੇ, ਕੁਝ ਆਦੇਸ਼ ਵੀ ਹੁੰਦੇ ਨੇ, ਤਾਂ ਅਜਿਹੀ ਗੱਲ ਵੀ ਕਰਦੇ ਹੋਏ ਨਜ਼ਰ ਆਏ।